ਸਤਿ ਸ਼੍ਰੀ ਅਕਾਲ ਜੀ, ਜਰਨੀ ਵਿਦ ਧਰਮ ਦੇ ਵਿੱਚ ਤੁਹਾਡਾ ਸਵਾਗਤ ਹੈ। ਪਹਿਲੇ ਐਪੀਸੋਡ ਦੇ ਵਿੱਚ ਅਸੀਂ ਤੁਹਾਨੂੰ ਅੱਜ ਦਰਸ਼ਨ ਕਰਾਵਾਂਗੇ ਬਠਿੰਡਾ ਦੇ ਬੇਹੱਦ ਮਹੱਤਵਪੂਰਨ ਅਸਥਾਨ ਦੇ। ਇਹ ਅਸਥਾਨ ਹੈ ਗੁਰਦੁਆਰਾ ਹਾਜੀ ਰਤਨ ਸਾਹਿਬ। ਤੁਸੀਂ ਹੈਰਾਨ ਹੋਵੋਗੇ, ਨਾਲੋਂ ਨਾਲ ਦਰਸ਼ਨ ਕਰਵਾਉਂਦੇ ਹਾਂ, ਇਹ ਚੀਜ਼ਾਂ ਨੂੰ ਦੇਖ ਕੇ ਜਾਣ ਕੇ ਹੈਰਾਨ ਹੋਵੋਗੇ ਕਿੰਨਾ ਵੱਡਾ ਇਤਿਹਾਸ ਜਿਹੜਾ ਇਸ ਗੁਰੂ ਘਰ ਦਾ ਜਿਹੜਾ ਹੈ। ਅਸੀਂ ਦਿਖਾਉਣ 'ਤੇ ਜ਼ਿਆਦਾ ਜ਼ੋਰ ਦੇਵਾਂਗੇ ਇਹਨਾਂ ਬੇਹੱਦ ਅਨਮੋਲ ਚੀਜ਼ਾਂ ਨੂੰ ਔਰ ਗੁਰੂ ਘਰ ਦੇ ਦਰਸ਼ਨ ਜਿਹੜੇ ਨੇ ਉਹ ਸ਼ੁਰੂ ਕਰ ਰਹੇ ਹਾਂ। ਤੇ ਇਹ ਗੁਰਦੁਆਰਾ ਹਾਜੀ ਰਤਨ ਸਾਹਿਬ ਹੈ। ਗੁਰਦੁਆਰਾ ਹਾਜੀ ਰਤਨ ਸਾਹਿਬ ਉਹ ਗੁਰੂ ਘਰ ਹੈ ਜਿੱਥੇ ਜਦੋਂ ਗੁਰੂ ਗੋਬਿੰਦ ਸਿੰਘ ਜੀ, ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਸਤਾਰਾਂ ਸੌ ਛੇ ਦੇ ਵਿੱਚ ਬਠਿੰਡਾ ਦੇ ਵਿੱਚ ਆਏ ਸੀ ਤਾਂ ਉਸ ਵੇਲੇ ਸਭ ਤੋਂ ਪਹਿਲਾਂ ਇਸ ਅਸਥਾਨ 'ਤੇ ਉਹਨਾਂ ਨੇ ਚਰਨ ਪਾਏ ਸੀ। ਔਰ ਇਹ ਗੁਰਦੁਆਰਾ ਸਾਹਿਬ ਜਾਂ ਇਹ ਅਸਥਾਨ ਦਾ ਨਾਮ ਜਿਹੜਾ ਹਾਜੀ ਰਤਨ ਗੁਰਦੁਆਰਾ ਸਾਹਿਬ ਇਸ ਕਰਕੇ ਪਿਆ ਹੋਇਆ ਕਿਉਂਕਿ ਇਸ ਦਾ ਜਿਹੜਾ ਸੰਬੰਧ ਹੈ ਕਿਤੇ ਨਾ ਕਿਤੇ ਮੁਸਲਿਮ ਫਕੀਰ ਦੇ ਨਾਲ ਵੀ ਜੁੜਿਆ ਹੋਇਆ ਹੈ, ਜਿਸ ਦਾ ਨਾਮ ਰਤਨ ਸੀ, ਹਾਜੀ ਰਤਨ। ਤਾਂ ਉਸ ਨੂੰ ਮਿਲਣ ਲਈ ਗੁਰੂ ਸਾਹਿਬ ਵਿਸ਼ੇਸ਼ ਤੌਰ 'ਤੇ ਤਲਵੰਡੀ ਸਾਬੋ ਤੋਂ ਇਸ ਥਾਂ 'ਤੇ ਪਹੁੰਚੇ ਸੀ। ਹਾਜੀ ਰਤਨ ਗੁਰਦੁਆਰਾ ਸਾਹਿਬ ਦੀ ਇੱਕ ਵੱਡੀ ਵਿਸ਼ੇਸ਼ਤਾ ਇਹ ਹੈ ਕਿ ਇਸ ਦੇ ਵਿੱਚ ਨਾਲ ਹੀ ਮਜ਼ਾਰ ਹੈ ਫਕੀਰ ਹਾਜੀ ਰਤਨ ਦੀ, ਅਤੇ ਪਹੁੰਚੇ ਹੋਏ ਫਕੀਰ ਸਨ ਜਿਨ੍ਹਾਂ ਲਈ ਜਿਨ੍ਹਾਂ ਦੇ ਨਾਲ ਬਚਨ ਵਿਲਾਸ ਕਰਨ ਦੇ ਲਈ ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਖਾਸ ਤੌਰ 'ਤੇ ਪਹੁੰਚੇ ਸੀ। ਤਾਂ ਤੁਸੀਂ ਸਮਝ ਸਕਦੇ ਹੋ ਕਿ ਜਿਸ ਫਕੀਰ ਨੂੰ ਮਿਲਣ ਲਈ ਦਸਮ ਪਾਤਸ਼ਾਹ ਆਪ ਬਠਿੰਡਾ ਆਏ ਹੋਣ ਤਾਂ ਉਹ ਕੋਈ ਛੋਟੀ ਮੋਟੀ ਚੀਜ਼ ਤਾਂ ਹੋ ਨਹੀਂ ਸਕਦਾ। ਤਾਂ ਉਸ ਨੂੰ ਮਿਲਣ ਦੇ ਲਈ ਜਦੋਂ ਗੁਰੂ ਸਾਹਿਬ ਆਏ ਇਸ ਸਥਾਨ 'ਤੇ, ਇਹ ਜਿਹੜਾ ਵਣ ਹੈ ਉਸ ਮੁਲਾਕਾਤ ਦਾ ਇੱਕ ਗਵਾਹ ਜਿਹੜਾ ਉਹ ਮੰਨਿਆ ਜਾਂਦਾ ਹੈ। ਇਹ ਵਣ ਦਾ ਦਰਖਤ ਬੜਾ ਉਦੋਂ ਤੋਂ ਸੰਭਾਲ ਕੇ ਰੱਖਿਆ ਹੋਇਆ। ਇਸ ਸਥਾਨ 'ਤੇ ਗੁਰੂ ਸਾਹਿਬ ਨੇ ਆਪਣਾ ਘੋੜਾ ਬੰਨ੍ਹਿਆ ਸੀ ਅਤੇ ਉਹਨਾਂ ਦੇ ਜਿਹੜੇ ਸਾਥੀ ਸਿੰਘ ਸੀ ਕਾਫਲੇ ਦੇ ਵਿੱਚ, ਉਹਨਾਂ ਦੇ ਘੋੜੇ ਇੱਥੇ ਬੱਝੇ ਸੀ। ਇਹ ਵਣ ਨੂੰ ਬੜੀ ਸ਼ਿੱਦਤ ਦੇ ਨਾਲ ਸੰਭਾਲ ਕੇ ਜਿਹੜਾ ਉਹ ਰੱਖਿਆ ਗਿਆ। ਤਾਂ ਅਸੀਂ ਸਿੱਧੇ ਵਾਲੇ ਪਾਸਿਓਂ ਦਰਸ਼ਨ ਕਰਾਵਾਂਗੇ। ਇਸ ਤਰ੍ਹਾਂ ਪਹਿਲਾਂ ਤੁਹਾਨੂੰ ਸੰਖੇਪ ਇਤਿਹਾਸ ਜਿਸ ਤਰ੍ਹਾਂ ਗੁਰੂ ਘਰ ਦਾ ਲਿਖ ਕੇ ਲਾਇਆ ਹੋਇਆ ਹੈ, ਕਿ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਿੰਡ ਭੁੱਚੋ ਅਤੇ ਭਾਗੂ ਹੁੰਦੇ ਹੋਏ ਇੱਕੀ ਜੂਨ ਸਤਾਰਾਂ ਸੌ ਛੇ ਨੂੰ ਬਠਿੰਡਾ ਵਿਖੇ ਪਹੁੰਚੇ ਤੇ ਗੁਰੂ ਸਾਹਿਬ ਜੀ ਨੇ ਰਤਨ ਹਾਜੀ ਨੂੰ ਬੁਲਾ ਕੇ ਬਚਨ ਵਿਲਾਸ ਕੀਤੇ ਤੇ ਜਨਮ ਮਰਨ ਤੋਂ ਮੁਕਤ ਕੀਤਾ। ਹੁਣ ਇਸ ਸਥਾਨ ਤੇ ਗੁਰਦੁਆਰਾ ਸਾਹਿਬ ਇਹ ਹਾਜੀ ਰਤਨ ਸੁਸ਼ੋਭਿਤ ਹੈ। ਜਦ ਬਠਿੰਡਾ ਦੀਆਂ ਸੰਗਤਾਂ ਨੂੰ ਪਤਾ ਲੱਗਿਆ ਕਿ ਗੁਰੂ ਗੋਬਿੰਦ ਸਿੰਘ ਇੱਥੇ ਖੁਦ ਆਏ ਹੋਏ ਨੇ, ਤਾਂ ਉਹਨਾਂ ਨੇ ਆ ਕੇ ਜਿਹੜੀ ਹੈ ਜੋਦੜੀ ਕੀਤੀ ਸੰਗਤਾਂ ਨੇ ਸ਼ਹਿਰ ਦੇ ਵਿੱਚ ਆਇਆ ਜਾਵੇ, ਕਿਉਂਕਿ ਉਸ ਵੇਲੇ ਇਹ ਸਥਾਨ ਜਿਹੜਾ ਇਹ ਸ਼ਹਿਰ ਤੋਂ ਬਾਹਰ-ਬਾਹਰ ਸੀ। ਬਠਿੰਡਾ ਦਾ ਇਲਾਕਾ ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਟਿੱਬਿਆਂ ਦਾ ਇਲਾਕਾ ਉਸ ਵੇਲੇ ਰਿਹਾ, ਤਾਂ ਉਸ ਵੇਲੇ ਜਿਹੜਾ ਗੁਰੂ ਸਾਹਿਬ ਇੱਥੇ ਠਹਿਰੇ ਹੋਏ ਸੀ, ਤਾਂ ਸੰਗਤ ਦੀ ਬੇਨਤੀ ਦੇ ਉੱਤੇ ਉਹ ਇੱਥੋਂ ਗਏ ਸੀ ਕਿਲ੍ਹਾ ਮੁਬਾਰਕ। ਕਿਲ੍ਹਾ ਮੁਬਾਰਕ ਦੇ ਵਿੱਚ ਜਿਹੜਾ ਉਹ ਸੰਗਤਾਂ ਨੂੰ ਮਿਲੇ, ਉੱਥੇ ਠਹਿਰੇ। ਤਾਂ ਉਸ ਗੁਰਦੁਆਰਾ ਸਾਹਿਬ ਦੇ ਵੀ ਕਦੀ ਦਰਸ਼ਨ ਕਰਾਵਾਂਗੇ। ਤਾਂ ਪਹਿਲਾਂ ਤੁਹਾਨੂੰ ਪਹਿਲਾਂ ਤੁਹਾਨੂੰ ਇਸ ਸਥਾਨ ਦੇ ਦਰਸ਼ਨ ਕਰਾਉਣੇ ਜਿੱਥੇ ਗੁਰੂ ਸਾਹਿਬ ਸਭ ਤੋਂ ਪਹਿਲਾਂ, ਜਿੱਥੇ ਜਦੋਂ ਬਠਿੰਡਾ ਦੇ ਵਿੱਚ ਚਰਨ ਪਾਏ, ਸਭ ਤੋਂ ਪਹਿਲਾਂ ਇਸ ਸਥਾਨ 'ਤੇ ਚਰਨ ਪਏ ਸੀ, ਇਸ ਸਥਾਨ 'ਤੇ ਉਹ ਆਏ ਸੀਗੇ। ਇਹ ਦੇਖੋ, ਇਹ ਵਣ ਦੇ ਦੁਆਲੇ ਜਿਹੜਾ ਇੱਕ ਮਾਰਬਲੀ ਘੇਰਾ ਬਣਾਇਆ ਗਿਆ, ਉਸ ਦੇ ਉੱਤੇ ਲਿਖਿਆ ਗਿਆ ਹੈ, ਇਸ ਵਣ ਦੇ ਨਾਲ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਘੋੜਾ ਬੰਨ੍ਹਿਆ ਸੀ। ਅਤੇ ਇਸ ਦੇ ਵਿੱਚ ਹੀ ਨਿਸ਼ਾਨ ਸਾਹਿਬ ਜਿਹੜਾ ਉਹ ਲਗਾਇਆ ਗਿਆ, ਸੁਸ਼ੋਭਿਤ ਹੈ। ਤਾਂ ਇਸ ਦੀ ਪਰਿਕਰਮਾ ਇੱਕ ਵਾਰ ਤੁਹਾਨੂੰ ਨਾਲੋਂ ਨਾਲ ਕਰਵਾ ਦਈਏ ਇਸ ਮਹਾਨ ਗੁਰੂ ਘਰ ਦਾ ਇਤਿਹਾਸ ਦੱਸਦੇ ਹੋਏ। ਤਾਂ ਇਸ ਦੇ ਉੱਤੇ ਇਹ ਵੀ ਇੱਕ ਜਿਹੜਾ ਤਖਤੀ ਲਗਾਈ ਗਈ ਹੈ, ਸਾਧ ਸੰਗਤ ਨੂੰ ਬੇਨਤੀ ਕੀਤੀ ਗਈ ਹੈ ਕੋਈ ਮਨਮਤ ਵਾਲੀ ਜਿਹੜੀ ਚੀਜ਼ ਉਹ ਨਾ ਕੀਤੀ ਜਾਵੇ, ਕੋਈ ਖੰਮਣੀ ਆਦਿ ਨਾ ਬੰਨੀ ਜਾਵੇ, ਕਿਉਂਕਿ ਗੁਰਮਤਿ ਦੇ ਵਿੱਚ ਇਹ ਚੀਜ਼ਾਂ ਅਲਾਓ ਨਹੀਂ, ਇਹਨਾਂ ਚੀਜ਼ਾਂ ਦੀ ਆਗਿਆ ਨਹੀਂ ਹੈ ਅਤੇ ਅੰਧ ਵਿਸ਼ਵਾਸਾਂ ਦੇ ਵਿੱਚ ਗੁਰੂ ਦੇ ਸਿੱਖ ਨਹੀਂ ਪੈਂਦੇ। ਇਸ ਚੀਜ਼ ਦੀ ਪਹਿਲਾਂ ਤੋਂ ਤਖਤੀ ਲਗਾਈ ਹੋਈ ਹੈ। ਤਾਂ ਇਸ ਪਵਿੱਤਰ ਵਣ ਦੇ ਤੁਸੀਂ ਦਰਸ਼ਨ ਕਰਕੇ ਨਿਹਾਲ ਹੋ ਸਕਦੇ ਹੋ, ਕਿਉਂਕਿ ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਘੋੜਾ ਇੱਥੇ ਬੰਨ੍ਹਿਆ ਸੀ ਜਦੋਂ ਉਹ ਬਠਿੰਡਾ ਆਏ ਸਨ। ਸਤਾਰਾਂ ਸੌ ਛੇ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਇੱਥੇ ਆਏ ਸੀ, ਜਦੋਂ ਅਨੰਦਪੁਰ ਦਾ ਕਿਲ੍ਹਾ ਛੱਡਣ ਤੋਂ ਬਾਅਦ ਸ਼ਹਾਦਤਾਂ ਦਾ ਸਫ਼ਰ ਹੋਇਆ ਅਤੇ ਉਸ ਲੰਬੇ ਸਫ਼ਰ ਤੋਂ ਬਾਅਦ ਤਲਵੰਡੀ ਸਾਬੋ ਆ ਕੇ ਉਹਨਾਂ ਨੇ ਡੇਰੇ ਲਾਏ, ਜੋ ਤਖਤ ਸ੍ਰੀ ਦਮਦਮਾ ਸਾਹਿਬ ਜਿਹੜਾ ਬਣਿਆ ਹੋਇਆ, ਅਤੇ ਉਸ ਥਾਂ ਦੇ ਉੱਤੇ ਉਹਨਾਂ ਨੇ ਆਪਣਾ ਜਿਹੜਾ ਜ਼ਿਆਦਾ ਸਮਾਂ ਜਿਹੜਾ ਬਿਤਾਇਆ। ਤਾਂ ਇਸ ਸਥਾਨ ਦੇ ਨਾਲ ਤੁਹਾਨੂੰ ਅੰਦਰ ਜਿਸ ਥਾਂ 'ਤੇ ਗੁਰੂ ਸਾਹਿਬ ਬਿਰਾਜਮਾਨ ਸੀ, ਮੈਂ ਥੋੜ੍ਹਾ ਆਪਣੀ ਆਵਾਜ਼ ਵੀ ਘੱਟ ਕਰੂੰਗਾ ਤਾਂ ਕਿ ਜਿਹੜੀ ਸੰਗਤ ਹੈ ਇੱਥੇ ਮੱਥਾ ਟੇਕਣ ਆਉਂਦੀ ਹੈ ਉਹ ਡਿਸਟਰਬ ਨਾ ਹੋਵੇ।
ਇਹ ਦਰਬਾਰ ਹਾਲ ਦਾ ਅੰਦਰੋਂ ਦ੍ਰਿਸ਼ ਹੈ ਔਰ ਜੋ ਇਹ ਚੌਂਤਰਾ ਜੋ ਬਣਿਆ ਦੇਖ ਰਹੇ ਹੋ, ਚਬੂਤਰਾ ਬਣਿਆ ਦੇਖ ਰਹੇ ਹੋ, ਇੱਥੇ ਗੁਰੂ ਸਾਹਿਬ ਤੇ ਹਾਜੀ ਰਤਨ ਦੇ ਬਚਨ ਬਿਲਾਸ ਹੋਏ ਸੀ। ਦਸਮ ਪਾਤਸ਼ਾਹ ਇਸ ਥਾਂ 'ਤੇ ਸ਼ੋਭਿਤ ਹੋਏ ਸੀ। ਅੱਜ ਜੁਗੋ ਜੁਗ ਅਟਲ ਸ੍ਰੀ ਗੁਰੂ ਗ੍ਰੰਥ ਸਾਹਿਬ ਜਿਹੜੇ ਇੱਥੇ ਬਿਰਾਜਮਾਨ ਨੇ ਤੇ ਸੰਗਤ ਜਿਹੜੀ ਹੈ ਇਸ ਵੇਲੇ ਜਿਵੇਂ ਸ਼ਹਾਦਤਾਂ ਦਾ ਦਾ ਹਫ਼ਤਾ ਚੱਲ ਰਿਹਾ, ਤਾਂ ਸੰਗਤ ਜਿਹੜੀ ਹੈ ਉਹ ਸਵੇਰ ਤੋਂ ਲੈ ਕੇ ਦੇਰ ਰਾਤ ਤੱਕ ਪਾਠ ਕਰਦੀ ਹੈ ਗੁਰੂ ਸਾਹਿਬ ਦਾ। ਤਾਂ ਇਹ ਉਹ ਮਤਲਬ ਮਾਲਵੇ ਦਾ ਹੀ ਨਹੀਂ, ਪੂਰੇ ਜਗਤ ਦਾ ਉਹ ਮਹੱਤਵਪੂਰਨ ਸਥਾਨ ਹੈ ਜਿੱਥੇ ਦਸਮ ਪਾਤਸ਼ਾਹ ਖੁਦ ਆਏ ਸੀ। ਔਰ ਇੱਥੇ ਇੱਕ ਹੋਰ ਗੱਲ ਹੈ ਕਿ ਤਿੰਨ ਪਾਤਸ਼ਾਹੀਆਂ ਇੱਥੇ ਆ ਚੁੱਕੀਆਂ ਨੇ ਦਸਮ ਪਾਤਸ਼ਾਹ ਤੋਂ ਇਲਾਵਾ, ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਅਤੇ ਉਸ ਤੋਂ ਇਲਾਵਾ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ। ਜਿਵੇਂ ਹਾਜੀ ਰਤਨ ਮੁਸਲਿਮ ਫਕੀਰ ਨਾਲ ਜਿਸ ਤਰ੍ਹਾਂ ਇਸ ਗੁਰੂ ਘਰ ਦਾ ਇਤਿਹਾਸ ਜੁੜਿਆ ਹੋਇਆ ਹੈ, ਤਾਂ ਇਸ ਗੁਰੂ ਘਰ ਦਾ ਇਤਿਹਾਸ ਜੁੜਿਆ ਹੋਇਆ, ਤਾਂ ਇਹ ਜਿਹੜੇ ਹਾਜੀ ਰਤਨ ਨਾਲ ਕੀ ਸੰਬੰਧ ਸੀ ਉਹ ਵੀ ਅਸੀਂ ਤੁਹਾਨੂੰ ਸੁਣਾਵਾਂਗੇ। ਪਹਿਲੀ ਪਾਤਸ਼ਾਹੀ ਤੋਂ ਲੈ ਕੇ ਜਿਹੜਾ ਇਸ ਗੁਰੂ ਘਰ ਦਾ, ਇਸ ਅਸਥਾਨ ਦਾ ਸੰਬੰਧ ਜਿਹੜਾ ਉਹ ਰਿਹਾ। ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਜਦੋਂ ਇੱਥੇ ਆਏ ਸੀ ਤਾਂ ਉਹ ਹਾਜੀ ਰਤਨ ਨੂੰ ਮਿਲੇ ਸੀ, ਇਹ ਕਿਹਾ ਜਾਂਦਾ ਹੈ। ਇੱਕ ਲੰਬਾ ਉਮਰ ਦਾ ਕਾ ਕਾਲ ਉਹਨਾਂ ਨੇ ਬਿਤਾਇਆ। ਤਾਂ ਪਹਿਲੀ ਪਾਤਸ਼ਾਹੀ ਨੇ ਬਹੁਤ ਸਾਰੇ ਅਜਿਹੇ ਲੋਕਾਂ ਦਾ ਉੱਧਾਰ ਕੀਤਾ ਸੀ ਜੋ ਕੁਰਾਹੇ ਪਏ ਹੋਏ ਸਨ। ਤਾਂ ਹਾਜੀ ਰਤਨ ਇੱਕ ਪਹੁੰਚੇ ਹੋਏ ਫਕੀਰ ਸਨ, ਪਰ ਉਹਨਾਂ ਨੇ ਗੁਰੂ ਸਾਹਿਬ ਨੂੰ ਬੇਨਤੀ ਕੀਤੀ ਸੀ ਕਿ ਉਹਨਾਂ ਦਾ ਉੱਧਾਰ ਕੀਤਾ ਜਾਵੇ। ਤਾਂ ਉਹਨਾਂ ਨੇ ਕਿਹਾ ਸੀ ਕਿ ਮੈਂ ਦਸਵੇਂ ਜਾਮੇ ਦੇ ਵਿੱਚ ਅਸੀਂ ਆਵਾਂਗੇ ਤਾਂ ਫਿਰ ਉੱਧਾਰ ਕਰਾਂਗੇ। ਤਾਂ ਛੇਵੀਂ ਪਾਤਸ਼ਾਹੀ ਗੁਰੂ ਹਰਗੋਬਿੰਦ ਸਾਹਿਬ ਜਦੋਂ ਬਠਿੰਡਾ ਦੇ ਇਸ ਮਾਲਵੇ ਦੇ ਇਹਨਾਂ ਇਲਾਕਿਆਂ ਦੇ ਵਿੱਚ ਆਏ ਤਾਂ ਉਸ ਵੇਲੇ ਉਹ ਇਸ ਅਸਥਾਨ 'ਤੇ ਵੀ ਆ ਕੇ ਗਏ ਸੀ। ਕਿਹਾ ਇਹ ਵੀ ਜਾਂਦਾ ਹੈ ਇੱਕ ਦੰਤ ਕਥਾ ਅਨੁਸਾਰ ਕਿ ਛੇਵੀਂ ਪਾਤਸ਼ਾਹੀ ਵੀ ਹਾਜੀ ਰਤਨ ਸਾਹਿਬ ਨੂੰ ਮਿਲੇ ਸਨ। ਤਾਂ ਇਸੇ ਤਰ੍ਹਾਂ ਫਿਰ ਦਸਵੀਂ ਪਾਤਸ਼ਾਹੀ ਗੁਰੂ ਗੋਬਿੰਦ ਸਿੰਘ ਜੀ, ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਜਦੋਂ ਆਏ ਤਾਂ ਉਹਨਾਂ ਨੇ ਬਚਨ ਬਿਲਾਸ ਕੀਤੇ। ਉਹਨਾਂ ਦਾ ਆਉਣਾ ਯਾਨੀ ਪਹਿਲਾਂ ਤੋਂ ਤੈਅ ਸੀ, ਤਾਂ ਉਹਨਾਂ ਨੇ ਬਚਨ ਬਿਲਾਸ ਕੀਤੇ ਅਤੇ ਫਕੀਰ ਹਾਜੀ ਰਤਨ ਦਾ ਉੱਧਾਰ ਕੀਤਾ। ਇਹ ਇਸ ਗੁਰਦੁਆਰੇ ਦੇ ਨਾਲ, ਗੁਰਦੁਆਰਾ ਸਾਹਿਬ ਦੇ ਨਾਲ ਜੁੜੀ ਹੋਈ ਕਥਾ ਹੈ। ਅਤੇ ਇਸ ਤੋਂ ਇਲਾਵਾ ਇਹ ਇੱਕ ਇਤਿਹਾਸਕ ਤੱਥ ਹੈ ਕਿ ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਇੱਥੇ ਆਏ ਸਨ, ਫਕੀਰ ਹਾਜੀ ਰਤਨ ਨੂੰ ਮਿਲੇ ਸਨ ਅਤੇ ਉਹਨਾਂ ਨਾਲ ਬਚਨ ਬਿਲਾਸ ਹੋਏ ਸੀ। ਇੱਧਰੋਂ ਦੇਖੋ, ਤੁਹਾਨੂੰ ਸਾਹਮਣੇ ਜਿਹੜੀ ਇਹ ਦਿਖ ਰਹੀ ਹੈ ਮਜ਼ਾਰ ਦਾ ਇੱਕ ਗੁੰਬਦ ਦਿਖ ਰਿਹਾ, ਇਹ ਹਾਜੀ ਰਤਨ ਦੀ ਮਜ਼ਾਰ ਵਾਲਾ ਪਾਸਾ ਜਿਹੜਾ ਅਸੀਂ ਤੁਹਾਨੂੰ ਬਾਅਦ ਦੇ ਵਿੱਚ ਦਿਖਾਉਂਦੇ ਹਾਂ। ਪਹਿਲਾਂ ਮੈਂ ਇੱਕ ਵਾਰੀ ਜ਼ਰੂਰ ਕਹੂੰ ਕਿ ਇਹ ਚੀਜ਼ਾਂ ਦਿਖਾਈਆਂ ਜਾਣ, ਜਿਸ ਤਰ੍ਹਾਂ ਇਹ ਸਰੋਵਰ ਹੈ, ਇਸ ਦੇ ਜਿਹੜੇ ਨੇ ਇੱਕੀ ਦਰਵਾਜ਼ੇ ਇਸ ਸਾਈਡ ਨੇ, ਇੱਕੀ ਦਰਵਾਜ਼ੇ ਸਾਹਮਣੇ ਵਾਲੇ ਪਾਸੇ ਨੇ, ਇੱਕੀ ਦਰਵਾਜ਼ੇ ਇੱਧਰਲੇ ਪਾਸੇ, ਯਾਨੀ ਤਰੇਹਠ ਦਰਵਾਜ਼ੇ ਇਸ ਤਰ੍ਹਾਂ ਬਣਾਏ ਗਏ ਨੇ ਔਰ ਪਵਿੱਤਰ ਸਰੋਵਰ ਵਿੱਚ ਜਿਹੜਾ ਉਹ ਸਥਿਤ ਹੈ। ਅਤੇ ਇੱਧਰ ਇਹ ਪੌੜੀਆਂ ਚੜ੍ਹ ਕੇ ਅਸੀਂ ਪਹੁੰਚ ਰਹੇ ਹਾਂ ਹੁਣ ਬਿਲਕੁਲ ਨਾਲ ਲੱਗਦੀ ਫਕੀਰ ਹਾਜੀ ਰਤਨ ਦੀ ਦਰਗਾਹ ਵਾਲੇ ਪਾਸੇ। ਅਤੇ ਹੌਲੀ ਹੌਲੀ ਪਹਿਲਾਂ ਇਹ ਲਗਭਗ ਇੱਕੋ ਹੀ ਸੀ, ਇਹ ਕਿਹਾ ਜਾਂਦਾ ਕਿ ਗੁਰੂ ਘਰ ਅਤੇ ਦਰਗਾਹ ਇੱਕੋ ਕੈਂਪਸ ਦੇ ਵਿੱਚ ਸੀ, ਹੁਣ ਵੀ ਇੱਕੋ ਕੈਂਪਸ ਵਾਂਗ ਹੈ। ਹਾਲਾਂਕਿ ਜਿਹੜੀਆਂ ਇੱਕ ਕੰਧਾਂ ਜ਼ਰੂਰ ਨਿਕਲੀਆਂ ਹੋਈਆਂ ਨੇ, ਪਰ ਸਾਂਝੀ ਕੰਧ ਅੱਜ ਵੀ ਹੈ। ਅਤੇ ਗੁਰੂ ਸਾਹਿਬ ਨਾਲ ਇਸ ਫਕੀਰ ਦਾ ਇੱਕ ਪਵਿੱਤਰ ਰਿਸ਼ਤਾ, ਇੱਕ ਵਧੀਆ ਰਿਸ਼ਤਾ ਰਿਹਾ। ਤਾਂ ਇਹ ਇੱਕ ਮਿਸਾਲ ਵੀ ਹੈ ਆਪਣੇ ਆਪ ਦੇ ਵਿੱਚ। ਇੱਧਰ ਗੁਰੂ ਘਰ ਦੇ ਦਰਸ਼ਨ ਕਰਾਉਂਦੇ ਕਰਾਉਂਦੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਇਹ ਸਾਹਿਤ ਜਿਹੜਾ ਰੱਖਿਆ ਗਿਆ ਹੈ ਤਾਂ ਕਿ ਗੁਰਮਤਿ ਦੇ ਨਾਲ ਜਿਹੜਾ ਉਹ ਜੋੜ ਕੇ ਰੱਖਿਆ ਜਾਵੇ ਨਵੀਂ ਪੀੜ੍ਹੀ ਨੂੰ। ਪਿੰਗਲਵਾੜਾ ਦਾ ਸਾਹਿਤ ਹੈ, ਫਰੀ ਲਿਟਰੇਚਰ ਇੱਥੋਂ ਮਿਲਦਾ। ਅਤੇ ਇੱਕ ਹੋਰ ਜਿਹੜੀ ਮੈਂ ਗੱਲ ਦੱਸਣੀ ਚਾਹੁੰਦਾ ਕਿ ਇਸ ਅਸਥਾਨ ਦੇ ਉੱਤੇ ਅਕਸਰ ਕੁਛ ਲੋਕ ਆਪਣੇ ਆਪਣੇ ਵਿਸ਼ਵਾਸ ਅਨੁਸਾਰ ਝਾੜੂ ਅਤੇ ਲੂਣ ਵੀ ਚੜ੍ਹਾਉਂਦੇ ਨੇ। ਤਾਂ ਇਸ ਦਾ ਇੱਕ ਸਿੱਧਾ ਜਿਹਾ ਅਰਥ ਇਹ ਹੈ ਕਿ ਉਹਨਾਂ ਦਾ ਆਪਣਾ ਵਿਸ਼ਵਾਸ ਹੈ, ਉਹਨਾਂ ਦਾ ਆਪਣਾ ਵਿਸ਼ਵਾਸ ਹੈ ਕਿ ਆਹ ਪੌੜੀਆਂ ਚੜ੍ਹ ਕੇ ਤੁਹਾਨੂੰ ਪਹਿਲਾਂ ਮਜ਼ਾਰ ਦੇ ਦਰਸ਼ਨ ਕਰਾਉਂਦੇ ਹਾਂ। ਅਤੇ ਉਹਨਾਂ ਦਾ ਆਪਣਾ ਵਿਸ਼ਵਾਸ ਹੈ ਕਿ ਇਸ ਨਾਲ ਜਿਹੜਾ ਸਕਿਨ ਦੀਆਂ, ਚਮੜੀ ਦੇ ਰੋਗ ਨੇ, ਉਹ ਇੱਕ ਵਾਰ ਚੜ੍ਹਾਉਣ ਤੋਂ ਬਾਅਦ ਪੂਰੀ ਤਰ੍ਹਾਂ ਖਤਮ ਹੋ ਜਾਂਦੇ ਨੇ। ਅਤੇ ਬਾਅਦ ਦੇ ਵਿੱਚ ਉਹ ਲੂਣ ਜਿਹੜਾ ਲੰਗਰਾਂ ਦੇ ਵਿੱਚ ਵੀ ਜਾਂਦਾ, ਲਈ ਦਿੱਤੇ ਜਾਂਦੇ ਨੇ। ਇਸੇ ਤਰ੍ਹਾਂ ਇੱਧਰ ਜਿਹੜਾ ਇਹ ਦੇਖੋ, ਇਹ ਕੈਂਪਸ ਹੈ, ਬਿਲਕੁਲ ਨਾਲ ਕੰਧ ਸਾਂਝੀ ਹੈ ਗੁਰੂ ਘਰ ਦੇ ਨਾਲ, ਗੁਰਦੁਆਰਾ ਹਾਜੀ ਰਤਨ ਸਾਹਿਬ ਹੈ। ਅਤੇ ਇੱਧਰ ਸਾਹਮਣੇ, ਬਿਲਕੁਲ ਸਾਹਮਣੇ ਜਿਹੜਾ ਤੁਸੀਂ ਵੇਖ ਰਹੇ ਹੋ, ਇਹ ਫਕੀਰ ਮੁਸਲਿਮ ਫਕੀਰ ਹਾਜੀ ਰਤਨ ਦੀ ਦਰਗਾਹ ਹੈ। ਇਹੀ ਮੁਸਲਿਮ ਫਕੀਰ ਸਨ ਜਿਨ੍ਹਾਂ ਨੇ ਜਿਨ੍ਹਾਂ ਨੂੰ ਮਿਲਣ ਦੇ ਲਈ ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਖਾਸ ਤੌਰ 'ਤੇ ਬਠਿੰਡਾ ਆਏ ਸਨ ਅਤੇ ਇੱਥੇ ਉਹਨਾਂ ਨੇ ਜਿਹੜਾ ਬਚਨ ਵਿਲਾਸ ਕੀਤੇ ਸਨ ਇਸ ਮਹਾਨ ਫਕੀਰ ਦੇ ਨਾਲ। ਸਾਹਮਣੇ ਤੁਸੀਂ ਦੇਖ ਸਕਦੇ ਹੋ ਮਜ਼ਾਰ ਹੈ ਉਹਨਾਂ ਦੀ, ਜਿੱਥੇ ਅੱਜ ਵੀ ਜਿਹੜੇ ਲੋਕ ਇੱਧਰ ਮੱਥਾ ਟੇਕਣ ਆਉਂਦੇ ਨੇ ਉੱਧਰ ਵੀ ਜਾਂਦੇ ਨੇ, ਜਿਹੜੇ ਉੱਧਰ ਮੱਥਾ ਟੇਕਣ ਆਉਂਦੇ ਨੇ ਇੱਧਰ ਵੀ ਆਉਂਦੇ ਨੇ। ਅਤੇ ਇਸ ਤੋਂ ਇਲਾਵਾ ਸਾਹਮਣੇ ਤੁਸੀਂ ਦੇਖ ਸਕਦੇ ਹੋ ਇੱਥੇ ਵੀ ਲੂਣ ਅਤੇ ਝਾੜੂ ਜਿਹੜੇ ਨੇ ਉਸੇ ਤਰ੍ਹਾਂ ਚੜ੍ਹਦੇ ਨੇ ਅਤੇ ਚਿਰਾਗ ਜਿਹੜੇ ਨੇ, ਚਾਰ ਚਿਰਾਗ ਜਿਹੜੇ ਨੇ ਬਲ ਰਹੇ ਨੇ ਅਤੇ ਉਹ ਵੀ ਤੁਸੀਂ ਦੇਖ ਸਕਦੇ ਹੋ।
ਜਿਸ ਤਰ੍ਹਾਂ ਇਸਲਾਮ ਦੇ ਵਿੱਚ ਅਕਸਰ ਕਵਾਲੀ ਹੁੰਦੀ ਹੈ, ਚਾਰ ਚਿਰਾਗ ਤੇਰੇ ਬਲਣ ਹਮੇਸ਼ਾ, ਤਾਂ ਪਹੁੰਚੇ ਹੋਏ ਫਕੀਰ ਜਿਹੜੇ ਸੀ ਉਹ ਹਾਜੀ ਰਤਨ ਸੀਗੇ। ਵੈਸੇ ਤਾਂ ਇਸ ਲਈ ਕਹਿ ਲਈਏ ਕਿ ਇਹ ਕਹਿਣ ਦੀ ਲੋੜ ਨਹੀਂ ਹੈ ਕਿ ਉਹ ਕਿੰਨੇ ਪਹੁੰਚੇ ਹੋਏ ਸੀ ਜਿਨ੍ਹਾਂ ਦੇ ਲਈ ਦਸਮ ਪਾਤਸ਼ਾਹ ਵਿਸ਼ੇਸ਼ ਤੌਰ 'ਤੇ ਉਹਨਾਂ ਨੂੰ ਮਿਲਣ ਦੇ ਲਈ ਆਏ, ਉਹਨਾਂ ਨਾਲ ਬਚਨ ਵਿਲਾਸ ਕੀਤੇ ਅਤੇ ਉਹਨਾਂ ਦਾ ਉੱਧਾਰ ਕੀਤਾ। ਅਤੇ ਅੱਜ ਜਦੋਂ ਸ਼ਹੀਦੀਆਂ ਦਾ ਹਫ਼ਤਾ ਚੱਲਦਾ ਹੈ ਤਾਂ ਇਹ ਅਜਿਹੇ ਇਸ ਅਸਥਾਨ ਦੇ ਦਰਸ਼ਨ ਕਰਵਾ ਕੇ ਅਸੀਂ ਵੀ ਆਪਣੇ ਆਪ ਨੂੰ ਜਿਹੜਾ ਸੁਭਾਗਸ਼ਾਲੀ ਸਮਝਦੇ ਹਾਂ ਕਿ ਅਸੀਂ ਆਪਣੇ ਵਿਊਅਰਸ ਦੇ ਨਾਲ ਇਹ ਚੀਜ਼ਾਂ ਸਾਂਝੀਆਂ ਕਰ ਸਕੇ ਹਾਂ ਔਰ ਇਹਨਾਂ ਚੀਜ਼ਾਂ ਦੇ ਅਸੀਂ ਦਰਸ਼ਨ ਕਰਵਾ ਸਕੇ ਹਾਂ। ਇਹ ਬੇਹੱਦ ਮਹੱਤਵਪੂਰਨ ਇਤਿਹਾਸਕ ਚੀਜ਼ਾਂ ਨੇ ਔਰ ਇਤਿਹਾਸਕ ਤੱਥ ਇਸ ਗੁਰੂ ਸਾਹਿਬਾਨ ਦੇ ਦਰ ਦੇ ਨਾਲ ਜੁੜੇ ਹੋਏ ਨੇ। ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਇਸ ਅਸਥਾਨ 'ਤੇ ਆਏ ਸੀ ਔਰ ਮੁਸਲਿਮ ਫਕੀਰ ਹਾਜੀ ਰਤਨ ਦੇ ਨਾਲ ਬਚਨ ਵਿਲਾਸ ਇਸ ਥਾਂ 'ਤੇ ਬੈਠ ਕੇ ਕੀਤੇ ਅਤੇ ਉਹਨਾਂ ਦਾ ਉੱਧਾਰ ਕੀਤਾ। ਅਗਲੀ ਕਿਸੇ ਰਿਪੋਰਟ।